ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਵਧੀਆ ਹੋਵੋਗੇ। ਆ ਦੇਖੋ, ਅੱਜ ਮੈਂ ਸਪੈਸ਼ਲੀ sacramento ਤੋਂ ਆਊਟਸਾਈਡ ਇੱਕ ਸ਼ਹਿਰ ਲੋਡਾਈ ਪੈਂਦਾ ਹੈ ਤੇ ਮੈਂ ਉੱਥੇ ਸਪੈਸ਼ਲੀ ਅੱਜ ਆਇਆ ਹਾਂ। ਦੇਖੋ, ਗੋਰਿਆਂ ਨੇ ਕਿੰਨੇ ਹੀ ਵਧੀਆ ਫਾਰਮ ਬਣਾਏ ਹੋਏ ਨੇ, ਫਾਰਮ ਹਾਊਸ। ਆ ਦੇਖੋ, ਤੇ ਬਾਗ ਵੀ ਨੇ, ਅੰਗੂਰਾਂ ਦੇ ਬਾਗ। ਆ ਦੇਖੋ, ਇਹ ਸਾਰੇ ਅੰਗੂਰਾਂ ਦੇ ਬਾਗ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਗੋਰੇ ਰਹਿੰਦੇ ਨੇ, ਵਧੀਆ ਖੇਤੀ ਕਰਦੇ ਨੇ। ਆ ਦੇਖੋ, ਇਹ ਸਾਰਾ ਹੀ ਇਲਾਕਾ ਖੇਤੀ ਵਾਲਾ ਹੈ। ਆ ਦੇਖੋ, ਅੰਗੂਰਾਂ ਦੇ ਬਾਗ, ਹੋਰ ਬਹੁਤ ਹੀ ਚੈਰੀ ਦੇ ਬਾਗ। ਇੱਕ ਵਾਰ ਪਹਿਲੋਂ ਵੀ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਚੈਰੀ ਦੇ ਬਾਗ ਤੁਹਾਨੂੰ ਦਿਖਾਏ ਸੀ। ਆ ਦੇਖੋ, ਆ ਦੇਖੋ, ਕਿੰਨੇ ਸ਼ਾਨਦਾਰ ਫਾਰਮ ਹਾਊਸ ਬਣਾਏ ਹੋਏ ਨੇ। ਓਕੇ, ਮਿਲਦੇ ਹਾਂ ਗਾਇਸ ਅਗਲੀ ਵੀਡੀਓ ਦੇ ਵਿੱਚ।